ਦੋਸਤੋ, ਅੱਜ ਆਪਾਂ ਤੁਹਾਨੂੰ ਸਾਡੇ ਪਿੰਡ ਦੇ ਦੋ ਸਕੇ ਭਰਾਵਾਂ ਨਾਲ ਮਿਲਾਉਣ ਲੱਗੇ ਹਾਂ, ਜੁੜਵਾ ਭਰਾਵਾਂ ਨਾਲ, ਜੋ ਬਹੁਤ ਮਿਹਨਤੀ ਨੇ ਅਤੇ ਜਿਨ੍ਹਾਂ ਦਾ welding ਦਾ ਕੰਮ ਹੈ। ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ। ਅਤੇ ਬਾਕੀ ਤੁਸੀਂ ਇਹਨਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ, ਸਾਰਾ ਕੁਛ ਤੁਹਾਨੂੰ ਇਹ ਸਮਝਾ ਦੇਣਗੇ ਕੀ ਕੁਛ ਬਣਾਉਂਦੇ ਆ। ਵੈਸੇ ਤਾਂ ਸਾਰੀਆਂ ਚੀਜ਼ਾਂ ਬਣਾਉਂਦੇ ਆ, ਬਾਕੀ ਇਹਨਾਂ ਨੂੰ ਤਜਰਬਾ ਵੀ ਹੈਗਾ, ਬਹੁਤ ਸਾਲ ਇਹਨਾਂ ਨੇ ਕੰਮ ਕਰਿਆ ਬਾਹਰ, ਅਤੇ ਤਜਰਬੇ ਬਿਨਾਂ ਤਾਂ ਕੋਈ ਵੀ ਕਿਸੇ ਨੂੰ ਕੰਮ ਦਿੰਦਾ ਵੀ ਨਹੀਂ ਅਤੇ ਨਾ ਹੀ ਕਿਸੇ ਨੂੰ ਕੰਮ ਆਉਂਦਾ। ਆਪਣੇ ਲੋਕਾਂ ਦੇ ਵਿੱਚ ਪਤਾ ਕੀ ਹੁੰਦਾ, ਕਈ ਵਾਰੀ ਠੀਕ ਹੈ ਵੀ ਆਪਾਂ ਕਿਤੋਂ ਹੋਰ ਕੰਮ ਕਰਾਉਣੇ ਆ, ਕਈ ਵਾਰੀ ਉਹਨਾਂ ਕੋਲ ਜਦੋਂ ਸਮਾਂ ਘੱਟ ਹੁੰਦਾ, ਬਿਜ਼ੀ ਹੁੰਦੇ ਆ ਕਿਉਂਕਿ ਕੰਮ ਜ਼ਿਆਦਾ ਹੁੰਦਾ, ਤਾਂ ਫਿਰ ਆਪਾਂ ਹੋਰ ਇੱਕ ਨਵੇਂ ਮਿਸਤਰੀ ਕੋਲ ਜਾਂਦੇ ਹਾਂ। ਆਪਾਂ ਨੂੰ ਐਂ ਹੁੰਦਾ ਵੀ ਆਪਣਾ ਕੰਮ ਜਲਦੀ ਜਲਦੀ ਨਵੇਂ ਮਿਸਤਰੀ ਕੋਲ ਜਾਵਾਂਗੇ ਹੋ ਜਾਊਗਾ, ਕਿਉਂਕਿ ਉਹਦੇ ਕੋਲ ਵਿਚਾਰੇ ਕੋਲ ਕੰਮ ਘੱਟ ਹੁੰਦਾ। ਅਤੇ ਇੱਕ ਉਹਨੂੰ ਐਂ ਹੁੰਦਾ ਮੇਰੇ ਗਾਹਕ ਵੱਧ ਤੋਂ ਵੱਧ ਬਣਨ, ਅਤੇ ਦੂਜਾ ਐਂ ਹੁੰਦਾ ਵੀ ਨਵੇਂ ਬੰਦੇ 'ਤੇ ਆਪਾਂ ਥੋੜ੍ਹਾ ਵਿਸ਼ਵਾਸ ਘੱਟ ਕਰਦੇ ਹਾਂ, ਪਤਾ ਨਹੀਂ ਕਿਹੋ ਜਿਹੀ ਚੀਜ਼ ਬਣਾਊਗਾ, ਕਿਹੋ ਜਿਹੀ ਨਾ ਬਣਾਊਗਾ। ਤੁਸੀਂ ਇਹਨਾਂ ਦਾ ਕੰਮ ਕੀਤਾ ਦੇਖ ਸਕਦੇ ਹੋ, ਇਹਨਾਂ ਨਾਲ ਫੋਨ 'ਤੇ ਗੱਲ ਕਰ ਲਿਓ, ਇਹ ਤੁਹਾਨੂੰ ਦੱਸ ਦੇਣਗੇ ਇਹਨਾਂ ਨੇ ਕੀ ਕੁਛ ਬਣਾਇਆ ਅਤੇ ਕੀ ਕੁਛ ਅਗਾਂਹ ਨੂੰ ਬਣਾਉਣ ਜਾ ਰਹੇ ਆ। ਜਿਵੇਂ ਨਿੱਕੀਆਂ ਮੋਟੀਆਂ ਚੀਜ਼ਾਂ ਜੋ ਆਪਾਂ ਘਰ ਦੇ ਵਿੱਚ ਵੀ ਰੋਜ਼ਾਨਾ ਵਰਤਦੇ ਹਾਂ, ਜਿਵੇਂ ਛਾਨਣਾ ਹੋ ਗਿਆ ਜਾਂ ਘੋੜੀ ਹੋ ਗਈ ਜਾਂ ਹੋਰ ਵੀ ਕਈ ਚੀਜ਼ਾਂ ਜੋ ਵੀ ਤੁਹਾਨੂੰ ਲੋੜ ਹੈ ਉਹ ਵੀ ਬਣਾ ਦਿੰਦੇ ਆ ਅਤੇ ਬਹੁਤ ਵਧੀਆ ਬਣਾਉਂਦੇ ਆ, ਰੰਗ ਰੁੰਗ ਕਰਕੇ ਰੈਡੀ ਕਰਕੇ ਤੁਹਾਨੂੰ ਚੀਜ਼ ਦੇਣਗੇ। ਅਤੇ ਬਾਕੀ ਕੋਈ ਵੀ ਤੁਸੀਂ ਕੋਈ ਖੇਤੀਬਾੜੀ ਵਾਲਾ ਸੰਦ ਬਣਾਉਣਾ ਜਾਂ ਕੁਛ ਵੀ ਬਣਾਉਣਾ, ਹਰੇਕ ਚੀਜ਼ ਇਹਨਾਂ ਨੂੰ ਆਉਂਦੀ ਹੈ, ਭਾਵੇਂ ਅਗਾਂਹ ਨੂੰ ਤੂੜੀ ਵਾਲੀਆਂ ਜਿਹੜੀਆਂ ਟਰਾਲੀਆਂ ਜਾਲੀਆਂ ਲਾਉਣੀਆਂ ਜਾਂ ਹੋਰ ਵੀ ਕੋਈ ਕੰਮ ਹੈ, ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦੇ ਕੇ ਵੇਖੋ। ਮੈਨੂੰ ਪੱਕਾ ਪਤਾ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਅਤੇ ਬਾਕੀ ਮਿਹਨਤੀ ਬੰਦੇ ਆ, ਸਾਡੇ ਪਿੰਡ ਦੇ ਬੰਦੇ ਆ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ। ਦੋਨੇ ਭਰਾ ਤੁਹਾਨੂੰ 24 ਘੰਟੇ ਨਾਲ ਹੀ ਘਰ ਹੈ, ਘਰੇ ਮਿਲਣਗੇ। ਜਦੋਂ ਮਰਜ਼ੀ ਜਾਓ ਅਤੇ ਜਦੋਂ ਮਰਜ਼ੀ ਆਪਦਾ ਕੰਮ ਕਰਵਾ ਕੇ ਅਤੇ ਵਧੀਆ ਖੁਸ਼ੀ ਖੁਸ਼ੀ ਆਪਦੇ ਘਰੇ ਆਓ। ਬਾਕੀ ਹੁਣ ਆਪਾਂ ਵੱਧਦੇ ਹਾਂ ਅੱਜ ਦੀ video ਵੱਲ ਅਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਕੀ ਰਾਹ ਪਏ ਜਾਣਗੇ, ਵਾਹ ਪਏ ਜਾਣਗੇ। ਕੋਈ ਵੀ ਬੰਦਾ ਇਹ ਚੰਗਾ ਕੰਮ ਕਰੂਗਾ ਤਾਂ ਫੇਰ ਹੀ ਉਹਦੇ ਨਾਲ ਬੰਦੇ ਜੁੜਦੇ ਆ, ਨਹੀਂ ਕੋਈ ਨਹੀਂ ਜੁੜਦਾ। ਬਾਕੀ ਜਿਹਦਾ ਨਵਾਂ ਕੰਮ ਹੋਵੇ ਉਹਨੂੰ ਵੀ ਹੁੰਦਾ ਵੀ ਮੈਂ ਕੰਮ ਹਰੇਕ ਬੰਦੇ ਦਾ ਵਧੀਆ ਕਰਕੇ ਦੇਵਾਂ ਅਤੇ ਸਮੇਂ ਸਿਰ ਕਰਕੇ ਦੇਵਾਂ, ਜੋ ਬੰਦੇ ਨਾਲ ਮੈਂ ਜ਼ਬਾਨ ਕਰੀ ਆ ਉਹ 'ਤੇ ਮੈਂ ਪੂਰਾ ਖਰਾ ਉਤਰਾਂ। ਹਾਂਜੀ ਦੋਸਤੋ, ਮੈਂ ਇਸ ਵਕਤ ਖੜ੍ਹਾ ਸਾਡੇ ਪਿੰਡ, ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ। ਅਤੇ ਅੱਜ ਆਪਾਂ ਪਹੁੰਚੇ ਹਾਂ ਜੀ ਰਣਜੀਤ welding, ਪਿੰਡ ਆਦਨੀਆਂ। ਅਤੇ ਆਹ ਇਹਨਾਂ ਦਾ ਮੋਬਾਈਲ ਨੰਬਰ ਹੈ। ਅਤੇ ਦੋਨੇ ਭਰਾ ਜੁੜਵਾ ਭਰਾ ਹੈ, ਦੋਨੇ ਕੰਮ ਕਰਦੇ welding ਦਾ, ਬਹੁਤ ਵਧੀਆ ਕੰਮ ਕਰਦੇ ਆ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਅਤੇ ਇਹਨਾਂ ਨੇ ਕਾਫੀ ਚੀਜ਼ਾਂ ਬਣਾਈਆਂ ਹੈਗੀਆਂ ਅਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਕੰਮ ਕਿਸੇ ਵੀ ਤਰ੍ਹਾਂ ਦਾ ਹੋਵੇ ਪੂਰਾ ਤਸੱਲੀ ਬਖਸ਼ ਕਰਦੇ ਆ। ਅਤੇ ਜਦੋਂ ਮਰਜ਼ੀ ਆਓ, ਮਤਲਬ ਹੱਥੋਂ ਹੱਥ ਕੰਮ ਕਰ ਦਿੰਦੇ ਆ, ਐ ਨਹੀਂ ਵੀ ਬੈਠੇ ਰਹੋ ਫੇਰ ਕਰ ਦਿਆਂਗੇ, ਨਾਲ ਦੀ ਨਾਲ ਕੰਮ ਹੁੰਦਾ, ਘਰੇ ਹੀ ਕੰਮ ਕਰਦੇ ਆ। ਆਹ ਦੇਖੋ, ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ ਪੂਰਾ ਤਸੱਲੀ ਨਾਲ ਬਣਾਉਂਦੇ ਆ। ਬਾਕੀ ਇਹਨਾਂ ਨੇ ਨਿਸ਼ਾਨਾ ਬਣਾਇਆ ਇੱਕ, ਉਹ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਬਹੁਤ ਵਧੀਆ ਬਣਾਇਆ। ਬਾਕੀ ਆਇਆ ਮੈਨੂੰ ਫੋਨ ਤਾਂ ਬਾਹਲੇ ਦਿਨਾਂ ਦੇ ਆਈ ਜਾਂਦੇ, ਮੈਂ ਹੈ ਨਹੀਂ ਸੀ ਪਿੰਡ, ਤਾਂ ਕਰਕੇ ਕਈ ਚੀਜ਼ਾਂ ਰਹਿ ਗਈਆਂ। ਤੇ ਬਾਕੀ ਜਦੋਂ ਕੁਝ ਹੋਰ ਬਣਾਇਆ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਆਹ ਘੋੜੀ ਬਣਾਈ ਹੈ, ਵੇਖੋ ਤੁਸੀਂ, ਬਹੁਤ ਵਧੀਆ। ਰੰਗ ਰੁੰਗ ਸਾਰਾ ਕੁਝ ਤੁਹਾਨੂੰ ਪੂਰਾ ਵਧੀਆ ਕਰਕੇ ਦਿੱਤਾ ਜਾਊਗਾ। ਪਿੰਡ ਆ ਦੇਣਗੀਆਂ, ਜਦੋਂ ਮਰਜ਼ੀ ਤੁਸੀਂ ਇੱਥੇ ਆ ਕੇ ਫੋਨ ਕਰ ਸਕਦੇ ਹੋ, ਨੰਬਰ ਮੈਂ ਤੁਹਾਨੂੰ ਦੱਸਤਾ। ਤੇ ਹੁਣ ਤੁਹਾਨੂੰ ਛਾਨਣਾ ਵੀ ਦਿਖਾਉਣੇ ਆ। ਆਹ ਛਾਨਣਾ ਜੀ ਵੇਖੋ ਤੁਸੀਂ, ਤੇ ਤੁਹਾਨੂੰ ਇਹ ਚਲਾ ਕੇ ਵੀ ਦਿਖਾਉਣੇ ਆ। ਕੱਲਾ ਬਣਿਆ ਨਹੀਂ, ਤੁਹਾਨੂੰ ਦਿਖਾਉਣੇ ਆ ਕੰਮ ਕਿਵੇਂ ਕਰਦਾ ਇਹ। ਵੇਖੋ।
ਉਹ ਬੈਲਟ ਨੂੰ ਚੜਾਇਆ ਨਹੀਂ।
ਹਾਂ ਹਾਂ ਹਾਂ, ਹੱਥ ਨਾਲ ਚਲਾ ਕੇ ਦਿਖਾ ਦਿੰਨੇ ਆ। ਆਹ ਵੇਖੋ, ਬਹੁਤ ਵਧੀਆ ਜੀ, ਐਂ ਹੁੰਦਾ ਕੰਮ।
ਉਹਦਾ ਆਇਆ ਨਾ, ਬਹੁਤ ਫਾਇਦਾ ਹੋ ਗਿਆ।
ਹਾਂਜੀ,
ਅੱਗੇ ਤਾਂ ਘੰਟਾ ਲੱਗ ਜਾਂਦਾ ਪੰਡ ਛਾਨਣ ਤੇ, ਹੁਣ 2 ਮਿੰਟ ਲੱਗਦੇ ਆ, ਨਾਲ ਦੀ ਨਾਲ ਛਾਣ ਕੇ ਨਾਲ ਦੀ ਨਾਲ ਪਸ਼ੂਆਂ ਨੂੰ।
ਹਾਂ ਹਾਂ, ਸਹੀ ਗੱਲ ਹੈ। ਨਹੀਂ ਤਾਂ ਬੈਲਟ ਨਾਲ ਤਾਂ ਬੜਾ ਸੌਖਾ ਹੁੰਦਾ ਹੋਣਾ।
ਹਾਂ, ਉਹ ਬੈਲਟ ਫਿਰ ਉਹ ਚੜਾਇਆ ਹੀ ਨਹੀਂ, ਮੈਂ ਕਿਹਾ ਚੱਲ ਚੜਾ ਲਾਂਗੇ।
ਹਾਂ, ਵਾਕਈ ਸਹੀ। ਐਂ ਵੀ ਕਿੰਨਾ ਕੁ ਟਾਈਮ ਲੱਗਦਾ ਨਾਲੇ ਅੱਛਾ, ਜਮਾ ਨਹੀਂ ਰਹਿੰਦੀ,
ਹਾਂ, ਬਾਕੀ ਫਿਰ ਰੀਨ ਨਹੀਂ ਰਹਿੰਦੀ ਭੋਰਾ ਵੀ। ਹਾਂ, ਭੋਰਾ ਵੀ ਰੀਨ ਨਹੀਂ ਰਹਿੰਦੀ।
ਤੇ ਨਾਲੇ ਅਗਲੇ ਦੀ ਕੋਈ ਐਕਸਰਸਾਈਜ਼ ਹੋ ਜਾਂਦੀ, ਕਸਰਤ ਹੋ ਜਾਂਦੀ ਹੈ। ਤੇ ਜੇ ਬਣਾਉਣਾ ਹੋਵੇ ਕਿੰਨਾ ਖਰਚਾ ਆਉਂਦਾ ਜੀ ਸਾਰਾ?
ਇਹ ਖਰਚਾ ਬਈ ਰੁਪਈਆ ਲੱਗ ਹੀ ਜਾਂਦਾ 8-9 ਹਜ਼ਾਰ ਰੁਪਏ।
8-9 ਹਜ਼ਾਰ ਰੁਪਈਆ।
ਹਾਂ ਹਾਂ, ਪੂਰਾ।
ਤੇ ਪੂਰਾ ਵਧੀਆ ਗਰੰਟੀ ਵਾਲਾ ਕੰਮ ਹੁੰਦਾ ਹੈ। ਉਹ ਤਾਂ ਤੁਸੀਂ ਯਾਰ ਸਾਡੇ ਪਿੰਡ ਆਓਗੇ ਤੁਹਾਨੂੰ ਪਤਾ ਲੱਗ ਜਾਊਗਾ। ਤੇ ਦੋਨੇ ਭਰਾਵਾਂ 'ਚ ਕੋਈ ਨਾ ਕੋਈ ਦੁਕਾਨ ਤੇ ਪੱਕੇ ਹੁੰਦੇ ਨਹੀਂ, ਦੋਨੇ ਹੁੰਦੇ ਆ ਬਰਮੇ ਤਾਂ। ਜਦੋਂ ਮਰਜ਼ੀ ਆਓ ਤੇ ਤੁਸੀਂ ਆਪਦੇ ਹਿਸਾਬ ਨਾਲ ਤੁਹਾਨੂੰ ਦਿਖਾ ਵੀ ਦੇਣਗੇ ਚੀਜ਼ ਆਸੇ ਪਾਸੇ ਜਿਹੜੀ ਇਹਨਾਂ ਨੇ ਬਣਾਈ ਹੈ, ਤੇ ਉਸ ਹਿਸਾਬ ਨਾਲ ਜਾਂ ਤੁਸੀਂ ਆਪਦਾ ਕੋਈ ਨਕਸ਼ਾ ਲਿਆਓ, ਸਾਨੂੰ ਆਹ ਚੀਜ਼ ਚਾਹੀਦੀ, ਉਹ ਵੀ ਬਣਾ ਦੇਣਗੇ ਨਾਲ ਦੀ ਨਾਲ। ਇਵੇਂ ਆ ਨਾ ਗੱਲ ਜੀ?
ਹਾਂ, ਐਵੇਂ ਹੀ।
ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਤੁਹਾਨੂੰ ਆਪ ਪਤਾ ਲੱਗ ਜਾਊਗਾ। ਨਾਲੇ ਨਾਲ ਦੀ ਨਾਲ ਐਂ ਨਹੀਂ ਵੀ ਤੁਸੀਂ ਅੱਜ ਰੱਖ ਜਾਓਗੇ ਤੇ ਲੌਂਕੀ ਜਾਓਗੇ। ਜਦੋਂ ਤੁਸੀਂ ਤੁਹਾਨੂੰ ਇੱਕ ਦਿਨ ਦੇਣਗੇ, ਉਸ ਦਿਨ ਤੁਹਾਨੂੰ ਚੀਜ਼ ਮਿਲ ਜੂਗੀ ਰੈਡੀ। ਤੇ ਜੇ ਕੋਈ ਨਿੱਕੀ ਮੋਟੀ ਚੀਜ਼ ਤੁਹਾਡੀ ਖਰਾਬ ਹੋ, ਉਹ ਵੀ ਨਾਲ ਦੀ ਨਾਲ ਠੀਕ ਕਰੀ ਜਾਂਦੀ ਹੈ। ਉਹ ਵੀ ਐਂ ਨਹੀਂ ਵੀ ਰੱਖ ਦਿਓ ਜੀ ਫਿਰ ਕਰ ਦਿਆਂਗੇ। ਪੂਰਾ ਵਧੀਆ ਕੰਮ ਹੁੰਦਾ।